ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਵਿੰਦਰ ਸਿੰਘ ਆ, ਪਿੰਡ ਭਗਵਾਨਪੁਰੇ ਤੋਂ ਮੈਂ ਸਰਪੰਚੀ ਚੋਣ ਜਿੱਤੀ ਆ। ਹੁਣ ਜਿੰਨੇ ਮੇਰੇ ਸੰਗੀ ਸਾਥੀ ਆ, ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ ਅਤੇ ਕੈਂਡੀਡੇਟ ਕਲੀਅਰ ਕਰਨ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਸਾਰੀ ਸਾਡੀ ਟੀਮ ਨੇ ਮੈਨੂੰ ਕੈਂਡੀਡੇਟ ਕਲੀਅਰ ਕਰਨ ਤੋਂ ਬਾਅਦ ਪੂਰਾ ਮੇਰਾ ਸਾਥ ਦਿੱਤਾ ਅਤੇ ਸਾਰੇ ਪਿੰਡ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਪੂਰੀ ਵੋਟ ਦਿੱਤੀ ਅਤੇ ਸਪੋਰਟ ਦਿੱਤੀ।
ਸਰਪੰਚ ਸਾਹਿਬ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਜਿਵੇਂ ਕੋਈ ਹਮੇਸ਼ਾ ਗਲੀਆਂ ਨਾਲੀਆਂ ਦੀ ਸਮੱਸਿਆ ਰਹਿੰਦੀ ਹੈ ਸਰਪੰਚਾਂ ਨੂੰ ਜਾਂ ਪਿੰਡ ਨੂੰ, ਜਾਂ ਸੀਵਰੇਜ ਦੀ ਜਾਂ ਵਾਟਰ ਸਪਲਾਈ ਦੀ, ਕੁਛ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ, ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਸਾਹਮਣੇ ਇਸ ਵਕਤ?
ਨਹੀਂ, ਸਮੱਸਿਆਵਾਂ ਤਾਂ ਹੀ ਬਹੁਤ ਨੇ। ਪਿਛਲੇ ਦਸ ਸਾਲ ਤੋਂ ਲਗਭਗ ਸਾਡੇ ਪਿੰਡ 'ਚ ਜ਼ੀਰੋ ਦੇ ਬਰਾਬਰ ਕੰਮ ਹੋਇਆ ਜੀ।
ਜੀ।
ਜਿਹੜਾ ਮੇਰਾ ਪੰਜ ਸਾਲ ਦਾ ਰੋਡ ਮੈਪ ਆ, ਉਹ ਸਭ ਨੂੰ ਪਹਿਲਾਂ ਵਾਟਰ ਦੀ ਟੈਂਕੀ ਆਉਂਦੀ ਹੈ ਜੀ, ਕਿਉਂਕਿ ਸਾਡੇ ਇੰਡਸਟਰੀ ਜ਼ੋਨ ਹੋਣ ਕਰਕੇ ਜੀ ਆਉਣ ਵਾਲੇ ਪੰਜ ਸੱਤ ਦਸ ਸਾਲ 'ਚ ਪਾਣੀ ਥੱਲੇ ਵਾਲਾ ਧਰਤੀ ਹੇਠਲਾ ਖਰਾਬ ਹੋਈ ਜਾਣਾ ਜੀ। ਹੋਰ ਤਾਂ ਕੋਈ ਪ੍ਰੋਬਲਮ ਨਹੀਂ, ਮੈਨੂੰ ਇੱਕੋ ਹੀ ਡਰ ਆ ਜੀ, ਅਤੇ ਇਹਦੇ ਨਾਲ ਧਰਤੀ ਹੇਠਲਾ ਜਦੋਂ ਥੱਲੇ ਪਾਣੀ ਖਰਾਬ ਹੋ ਜਾਂਦਾ ਜੀ, ਜਿਹੜੀਆਂ ਵੀ ਡਾਈਂਗ ਆ, ਜਦੋਂ ਕੱਪੜੇ ਆਪਦੇ ਉਹ ਡਾਈ ਕਰਕੇ ਥੱਲੇ ਪਾਉਣ ਲੱਗ ਜਾਂਦੇ ਆ ਜੀ, ਪੁਆਇਜ਼ਨਸ ਤੱਤ ਨੇ ਜਿਹੜੇ, ਉਹਦੇ ਨਾਲ ਪਾਣੀ ਖਰਾਬ ਹੋ ਜਾਂਦਾ, ਉਹ 'ਚ ਲੈਡ ਮਿਲ ਜਾਂਦੀ ਆ, ਉਹ 'ਚ ਕਲੋਰੀਨ ਮਿਲ ਜਾਂਦੀ ਆ। ਉਹਦੇ ਉਹ ਤੋਂ ਬਚਣ ਲਈ ਹੀ ਅਸੀਂ ਪਾਣੀ ਦੀ ਟੈਂਕੀ ਚਾਹੁੰਦੇ ਹਾਂ ਜੀ। ਜਦੋਂ ਹਜ਼ਾਰ ਪੰਦਰਾਂ ਸੌ ਫੁੱਟ ਤੋਂ ਪਾਣੀ ਹੋਊਗਾ, ਵਧੀਆ ਆਰ ਓ ਲਾਇਆ ਹੋਊਗਾ ਜੀ, ਉਹ ਘਰ ਘਰ ਟੈਂਕੀ ਹੋਊਗੀ ਜੀ, ਅਤੇ ਉਹਦੇ ਨਾਲ ਆਪਾਂ ਪਹਿਲਾਂ ਹੀ ਪ੍ਰੀਕਾਸ਼ਨ ਦੇ ਤੌਰ 'ਤੇ ਜੀ ਮੈਂ ਟੈਂਕੀ ਬਣਾਉਣੀ ਚਾਹੁੰਦਾ ਆਪਦੇ ਪਿੰਡ 'ਚ।
ਓਕੇ, ਜਿਵੇਂ ਗਲੀਆਂ ਨਾਲੀਆਂ ਸਾਫ਼ ਸਫਾਈ ਦਾ ਤਾਂ ਚਲੋ ਪਿੰਡ ਲੈਵਲ 'ਤੇ ਬੰਦਾ ਧਿਆਨ ਰੱਖਦਾ, ਕੋਈ ਕੈਮਰੇ ਘੁੰਮਣ ਦੀ ਜਾਂ ਕੋਈ ਹੋਰ ਬੈਂਚਾਂ 'ਤੇ ਬੈਠਣ ਦੀ ਕੋਈ ਕੋਈ ਹੋਰ ਸੁਵਿਧਾ ਤੁਹਾਨੂੰ ਕੀ ਲੱਗਦੀ ਹੈ ਵੀ ਯਾਰ ਆਹ ਵੀ ਕੀਤੀ ਜਾ ਸਕਦੀ ਹੈ?
ਅਸਲ 'ਚ ਮੇਰਾ ਜੋ ਮੇਰੇ ਮਨ ਦਾ ਫੁਰਨਾ ਜੀ, ਮੇਰੇ ਮਨ ਦਾ ਫੁਰਨਾ ਇਹ ਹੈ ਵੀ ਢਾਈ ਸੌ ਵੋਟ ਦੇ ਵਿੱਚ ਜ਼ਿਲ੍ਹੇ ਦਾ ਇੰਨਾ ਛੋਟਾ ਪਿੰਡ ਹੋਵੇ ਵੀ ਆਉਣ ਵਾਲੇ ਪੰਜਾਹ ਸੱਠ ਸਾਲ ਦਾ ਇਸ ਪਿੰਡ ਤੋਂ ਸੇਧ ਲੈ ਕੇ ਮੈਂ ਡੀ ਸਾਹਿਬ ਨੂੰ ਵੀ ਲਿਖੂੰਗਾ, ਮੈਂ ਆਪਦੇ ਬੀ ਡੀ ਪੀ ਓ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਇਹਨੂੰ ਤੁਸੀਂ ਮਾਡਲ ਦੇ ਤੌਰ 'ਤੇ ਬਣਾਓ ਜੀ।
ਜੀ।
ਆਉਣ ਵਾਲੇ ਪੰਜਾਹ ਸੱਠ ਸਾਲ ਦੇ ਵਿੱਚ ਪਿੰਡ ਕਿਹੋ ਜਿਹੇ ਹੋਣਗੇ ਜੀ, ਡਿਵੈਲਪਮੈਂਟ ਦੇ ਤੌਰ 'ਤੇ ਵੀ ਕੀ ਕਰ ਸਕਦੇ ਆਪਾਂ ਇਹ 'ਚ।
ਬਿਲਕੁਲ ਬਿਲਕੁਲ, ਇਹਨੂੰ ਮਾਡਲ ਦੇ ਤੌਰ 'ਤੇ ਸਰਕਾਰ ਆ ਜੇ ਚਾਹੇ ਤਾਂ ਇੰਨੇ ਛੋਟੇ ਪਿੰਡ ਨੂੰ ਮੈਨੂੰ ਲੱਗਦਾ ਇਹ
ਹਾਂ, ਇੱਕ ਨਮੂਨਾ ਇੱਕ ਨਮੂਨਾ ਆਪਾਂ ਤਿਆਰ ਕਰ ਲਈਏ, ਉਹ ਮੇਰੇ ਪਿੰਡ ਤੋਂ ਕਰਿਆ ਜਾਵੇ ਜੀ।
ਜੀ, ਇਹ ਡੇਹਲੋਂ ਬਲਾਕ ਦਾ ਹੈਗਾ ਪਿੰਡ,
ਡੇਹਲੋਂ ਬਲਾਕ ਦਾ ਪਿੰਡ ਭਗਵਾਨਪੁਰਾ ਸਭ ਨੂੰ ਛੋਟਾ ਪਿੰਡ ਆ ਜੀ ਇਹ।
ਸਭ ਤੋਂ ਛੋਟਾ ਪਿੰਡ ਆ।
ਬਿਲਕੁਲ। ਜਿਹੜਾ ਸਭ ਨੂੰ ਜ਼ਰੂਰੀ ਆ ਉਹ ਸੀਵਰੇਜ ਦਾ ਜੀ।
ਹੂੰ।
ਸੀਵਰੇਜ ਦੇ ਨਾਲ ਇਹ ਹੋ ਜਾਊਗਾ, ਗਲੀਆਂ ਨਾਲੀਆਂ ਦੀ ਸਫਾਈ ਹੋ ਜੂ ਜੀ। ਛੋਟਾ ਪਿੰਡ ਦੇ ਹੋਣ ਦੇ ਨਾਲ ਇੱਕੋ ਹੀ ਫਿਰਨੀ ਹੈ ਜੀ ਪਿੰਡ ਦੀ, ਜੇ ਕੋਈ ਨਾਲੀ ਨਹੀਂ ਰਹੂਗੀ ਫਿਰਨੀ ਖੁੱਲ੍ਹੀ ਵੀ ਹੋਊਗੀ, ਪਿੰਡ ਸੋਹਣਾ ਵੀ ਲੱਗੂਗਾ ਜੀ। ਅਤੇ ਜਿਹੜਾ ਸਭ ਨੂੰ ਮੇਨ ਪੁਆਇੰਟ ਸੀਗਾ ਜੀ ਉਹ ਇਹ ਆ ਵੀ ਢਾਈ ਸੌ ਵੋਟ ਹੋਣ ਦੇ ਨਾਲ ਇਹ ਬਲਾਕ ਦਾ ਸਾਰਿਆਂ ਨੂੰ ਛੋਟਾ ਪਿੰਡ ਹੋਣ ਦੇ ਨਾਲ ਇਹ ਅੱਖੋਂ ਪਰੋਖਾ ਕੀਤਾ ਗਿਆ ਜੀ, ਗ੍ਰਾਂਟ ਦੇ ਲੈਵਲ 'ਤੇ ਵੀ ਕਹਿ ਲਈਏ ਆਪਾਂ, ਅਤੇ ਜਿਹੜੀਆਂ ਮੇਨ ਮੁੱਢਲੀਆਂ ਸਹੂਲਤਾਂ ਬਈ ਉਹ ਤੋਂ ਵੀ ਅੱਖੋਂ ਪਰੋਖਾ ਹੁੰਦਾ ਰਿਹਾ ਜੀ।
ਐਜੂਕੇਸ਼ਨ ਦੇ ਮਾਮਲੇ ਜਿੱਦਾਂ ਸਕੂਲਾਂ ਦੀ ਕੀ ਕੰਡੀਸ਼ਨ, ਸਕੂਲ ਹੈ ਜਾਂ ਕਿੱਥੋਂ ਤੱਕ ਹੈ?
ਐਜੂ ਐਜੂਕੇਸ਼ਨ ਤਾਂ ਜੀ ਪੰਜਵੀਂ ਤੱਕ ਹੀ ਹੈ, ਪ੍ਰਾਇਮਰੀ ਤੱਕ ਆ, ਅਤੇ ਉਹ 'ਚ ਵੀ ਚਾਰ ਹੀ ਕਮਰੇ ਆ ਜੀ। ਚਾਰ ਕਮਰਿਆਂ 'ਚੋਂ ਇੱਕ ਆਂਗਣਵਾੜੀ ਦਾ ਜੀ, ਤਿੰਨ ਕਮਰਿਆਂ ਦੀ ਹਾਲਤ ਤਾਂ ਇਹ ਆ ਵੀ ਮੈਨੂੰ ਇਹ ਡਰ ਹੁੰਦਾ ਵਾ ਵੀ ਕਿਤੇ ਦੂਜਾ ਬੱਦੋਵਾਲ ਨਾ ਜੀ ਹੋ ਜਾਵੇ। ਇਨਫਰਾਸਟਰਕਚਰ ਉਹਦਾ ਇੰਨਾ ਮਾੜਾ ਵਾ, ਉਹ ਇੱਕ ਤਰ੍ਹਾਂ ਦਾ
ਵੀ ਕੋਈ ਤੁਹਾਨੂੰ ਲੱਗਦਾ ਵੀ ਕੋਈ ਹੈਪਨ ਹੋਣ ਦਾ ਡਰ ਹੈ ਉੱਥੇ, ਵੀ ਉਹਦੀ ਛੱਤਾਂ ਮਾੜੀਆਂ ਨੇ ਤਾਂ ਦੀਵਾਰਾਂ ਮਾੜੀਆਂ ਨੇ ਜਾਂ ਕੋਈ?
ਬਿਲਕੁਲ ਹੀ। ਜਦੋਂ ਮੈਨੂੰ ਚਾਰਜ ਮਿਲ ਜੂਗਾ ਉੱਨੀ ਤਰੀਕ ਤੋਂ ਬਾਅਦ, ਜਦੋਂ ਵੀ ਮੈਨੂੰ ਚਾਰਜ ਦਿੰਦੇ ਆ, ਮੈਂ ਡਿਸਟ੍ਰਿਕਟ ਐਜੂਕੇਸ਼ਨ ਨੂੰ ਵੀ ਲਿਖੂੰਗਾ, ਮੈਂ ਆਪਦੇ ਡੀ ਸੀ ਨੂੰ ਵੀ ਲਿਖੂੰਗਾ ਜੀ। ਉਹ ਇੱਕ ਤਰ੍ਹਾਂ ਦਾ ਡਿਮੋਲਿਸ਼ ਹੀ ਕਰਨ ਵਾਲਾ ਜੀ ਸਕੂਲ, ਸਾਰੀ ਬਿਲਡਿੰਗ ਹੀ ਉਹਦੀ ਨਵੀਂ ਬਣੂਗੀ ਜੀ।
ਜੀ। ਓਕੇ, ਮਤਲਬ ਇਸ ਵਕਤ ਖਤਰੇ ਦੇ ਵਿੱਚ ਹੈਗਾ ਸਕੂਲ ਤੁਹਾਡਾ।
ਬਿਲਕੁਲ ਖਤਰੇ ਦੇ ਵਿੱਚ ਹੈ ਜੀ।
ਅਤੇ ਟੀਚਰ ਕਿੰਨੇ ਨੇ ਉੱਥੇ, ਬੱਚੇ ਕਿੰਨੇ ਨੇ, ਟੀਚਰ ਕਿੰਨੇ ਨੇ?
ਟੀਚਰ ਦੋ ਨੇ ਜੀ।
ਜੀ।
ਬੱਚੇ ਇੱਦਾਂ ਜੀ, ਸਾਡੇ ਜਿਹੜੇ ਜੱਦੀ ਨੇ ਜੀ ਬੱਚੇ, ਉਹ ਤਾਂ ਸੱਤ ਅੱਠ ਹੀ ਨੇ ਜੀ। ਪ੍ਰਵਾਸੀਆਂ ਦੀ ਇੱਥੇ ਜ਼ਿਆਦਾ ਹੁਣ ਇੰਡਸਟਰੀ ਏਰੀਆ ਕਰਕੇ ਜੀ ਮੌਜੂਦਗੀ ਆ, ਅਤੇ ਪ੍ਰਵਾਸੀਆਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ ਜੀ। ਕੁੱਲ ਆਬਾਦੀ ਹੁਣ ਏਟੀ ਸੈਵਨ ਆ ਜੀ, ਅਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਦੂਜੀ, ਤੀਜੀ ਅਤੇ ਚੌਥੀ ਦੇ ਬੱਚੇ ਇੱਕ ਹੀ ਕਲਾਸ 'ਚ ਪੜ੍ਹਦੇ ਆ ਜੀ।
ਏਟੀ ਸੈਵਨ। ਓਕੇ, ਮਤਲਬ ਇਹਦੇ ਲਈ ਟੀਚਰਾਂ ਦੀ ਵੀ ਲੋੜ ਆ ਤੁਹਾਨੂੰ, ਕਮਰਿਆਂ ਦੀ ਵੀ ਲੋੜ ਆ ਅਤੇ ਉੱਥੇ।
ਸਾਰੀ ਸਕੂਲ ਦਾ ਇਨਫਰਾਸਟਰਕਚਰ ਹੀ ਬਿਲਡਿੰਗ ਹੀ ਦੁਬਾਰੇ ਬਣੂਗੀ ਜੀ। ਉਹਦੇ ਲਈ ਆਪਾਂ ਨੂੰ ਜਗ੍ਹਾ ਵੀ ਛਾਂਟਣੀ ਪਊਗੀ, ਉੱਥੇ ਜਗ੍ਹਾ ਵੀ ਹੈ ਨਹੀਂ ਗੀ।
ਠੀਕ ਹੈ।
ਹੁਣ ਤੁਸੀਂ ਫਿਲਹਾਲ ਉੱਥੇ ਸਤਾਸੀ ਬੱਚੇ ਆ ਜੀ, ਆਉਣ ਵਾਲੇ ਪੰਜ ਸਾਲ ਦੇ, ਦਸ ਸਾਲ ਦੇ ਵਿੱਚ ਵਿੱਚ ਉਹ ਢਾਈ ਸੌ, ਤਿੰਨ ਸੌ, ਪੰਜ ਸੌ ਹੋ ਜਾਣੇ ਆ ਜੀ।
ਸਰਪੰਚ ਸਾਹਿਬ, ਜਿਵੇਂ ਆਲੇ ਦੁਆਲੇ ਇੰਡਸਟਰੀ ਏਰੀਏ ਦੇ ਨਾਲ ਘਿਰ ਗਿਆ ਤੁਹਾਡਾ ਪਿੰਡ, ਅਤੇ ਇੱਥੋਂ ਤਾਂ ਵਧੀਆ ਲੱਗਦਾ ਆਲੇ ਦੁਆਲੇ ਜਿੰਨੀ ਕੁ ਫਸਲ ਬਚੀ ਹੋਈ ਆ, ਪਰ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਪਲਾਨ ਕੀ ਆ?
ਇੰਡਸਟਰੀ ਸਾਨੂੰ ਤਾਂ ਕੋਈ ਦਿੱਕਤ ਹੈ ਨਹੀਂ ਫਿਲਹਾਲ ਜੀ ਕੁਛ ਖਾਸ ਅਜੇ।
ਹੂੰ
ਇੰਡਸਟਰੀ ਵਧੀਆ ਗੱਲ ਆ, ਸਾਡੇ ਪਿੰਡ ਦੇ ਬੱਚੇ ਕੰਮ ਕਰਦੇ ਆ ਜੀ ਇੱਥੇ।
ਜੀ।
ਜਦੋਂ ਕੋਈ ਦਿੱਕਤ ਆਊਗੀ ਅਸੀਂ ਸੋਲਿਊਸ਼ਨ ਕੋਈ ਵਿਚਲਾ ਕੱਢ ਲਾਂਗੇ, ਜਦੋਂ ਦਿੱਕਤ ਆਊ ਕੋਈ।
ਓਕੇ, ਜਿਵੇਂ ਤੁਸੀਂ ਸੀਵਰੇਜ ਦੀ ਗੱਲ ਕੀਤੀ ਆ ਜਾਂ ਵਾਟਰ ਸਪਲਾਈ ਆਰ ਓ system ਦੀ ਗੱਲ ਕੀਤੀ ਆ, ਅਤੇ ਇਹਨੂੰ ਕਿਸ ਤਰੀਕੇ ਦੇ ਨਾਲ ਤੁਸੀਂ, ਤੁਹਾਡਾ ਕੀ ਆ, ਤੁਹਾਡਾ ਡਿਜ਼ਾਇਨ ਕੀ ਆ ਤੁਹਾਡੇ ਵੀ ਪਿੰਡ ਨੂੰ ਆਪਾਂ ਇਸ ਦਿਸ਼ਾ ਵੱਲ ਨੂੰ ਇਸ ਤਰੀਕੇ ਨਾਲ ਲੈ ਕੇ ਜਾ ਸਕਦੇ ਹਾਂ?
ਨਹੀਂ, ਉਹ ਹੁਣ ਜਿਵੇਂ ਪੰਜ ਸਾਲ ਦੇ ਦੱਸਿਆ ਮੈਂ ਤੁਹਾਨੂੰ ਰੋਡ ਮੈਪ ਮੇਰਾ ਇਹ ਹੈ ਜੀ।
ਜੀ
ਸੀਵਰੇਜ ਤਾਂ ਸੀਵਰੇਜ ਮੇਰੇ ਹਿਸਾਬ ਨਾਲ ਵੀਹ ਕੁ ਲੱਖ ਰੁਪਈਆ ਲੱਗਣਾ ਸਾਰਾ ਜੀ ਅੰਦਾਜ਼, ਫਟੇ ਸਿੱਟੇ ਜੇ ਲਾਈਏ ਆਪਾਂ, ਉੱਪਰ ਥੱਲੇ ਹੋ ਸਕਦਾ ਥੋੜ੍ਹਾ ਬਹੁਤਾ।
ਜੀ ਜੀ।
ਛੋਟਾ ਪਿੰਡ ਕਰਕੇ ਸੀਵਰੇਜ ਜਦੋਂ ਪੈ ਗਿਆ ਜੀ, ਗਲੀਆਂ ਨਾਲੀਆਂ ਦਾ ਸਮੱਸਿਆ ਹੱਲ ਹੋਈ ਜਾਣੀ ਹੈ ਜੀ। ਪਾਣੀ ਦੀ ਟੈਂਕੀ ਲੱਗ ਗਈ, ਘਰ ਘਰ ਟੂਟੀ ਲੱਗ ਜਾਣੀ ਹੈ ਜੀ।
ਹਰ ਪਿੰਡ ਦੇ ਵਿੱਚ ਕਈ ਕਈ ਗੁਰਦੁਆਰੇ ਨੇ, ਚਾਰ ਚਾਰ ਪੰਜ ਪੰਜ ਗੁਰਦੁਆਰੇ ਹੁੰਦੇ ਆ ਅਤੇ ਦੋ ਦੋ ਤਿੰਨ ਤਿੰਨ ਜਗ੍ਹਾ 'ਤੇ ਮੜੀਆਂ ਹੁੰਦੀਆਂ ਨੇ, ਅਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ ਚੀਜ਼ ਨੂੰ ਤੁਸੀਂ ਕਿਵੇਂ ਇੱਕ ਕਰ ਸਕਦੇ ਹੋ?
ਗੁਰਦੁਆਰਾ ਤਾਂ ਸਾਡੇ ਪਿੰਡ ਇੱਕੋ ਹੀ ਹੈ ਜੀ, ਅਤੇ ਜਿਹੜੇ ਸੇਵੇ ਨੇ ਜੀ ਉਹ ਸਾਡੇ ਪਿੰਡ ਦੋ ਨੇ।
ਜੀ ਜੀ।
ਅਤੇ ਉਹ ਮੈਂ ਮੇਰੀ ਨਿੱਜੀ ਰਾਏ ਤਾਂ ਮੇਰੇ ਸਾਰੇ ਟੀਮ ਨੂੰ, ਸਾਰੇ ਨਗਰ ਨੂੰ ਇਹੀ ਹੈ ਵੀ ਆਪਾਂ ਦੋਹਾਂ ਮੜੀਆਂ ਤੋਂ ਚੱਕ ਕੇ ਇੱਕ ਕਰ ਦਈਏ।
ਓਕੇ।
ਉਹਦੇ ਨਾਲ ਮੇਰਾ ਨਿੱਜੀ ਫਾਇਦਾ ਇਹ ਹੋ ਸਕਦਾ ਜੀ, ਜਿਹੜਾ ਪੰਦਰਾਂ ਦਸ ਪੰਦਰਾਂ ਲੱਖ ਰੁਪਈਆ ਦੋਨੇ ਸੇਵਿਆਂ 'ਤੇ ਲੱਗਣਾ ਵਾ, ਉਹ ਨਾਲੇ ਤਾਂ ਆਪਣਾ ਦਸ ਪੰਦਰਾਂ ਲੱਖ ਰੁਪਈਆ ਬਚੂਗਾ ਜੀ।
ਹੂੰ ਹੂੰ ਜੀ।
ਨਾਲੇ ਇਹ ਪਬਲਿਕਲੀ ਸੋਸ਼ਲੀ ਮੈਸੇਜ ਵਧੀਆ ਜਾਂਦਾ ਵੀ ਵੀ ਸਾਰਾ ਸਮਾਜ ਇੱਕ ਹੈ ਜੀ। ਗੁਰੂ ਨਾਨਕ ਦੇਵ ਜੀ ਦਾ ਫਲਸਫਾ ਵੀ ਇਹੀ ਸੀਗਾ ਜੀ।
ਓਕੇ ਜੀ।
ਹਾਂਜੀ ਹਾਂਜੀ।
ਗਰਾਊਂਡਾਂ ਦੇ ਵਿੱਚ ਜਿਵੇਂ ਆਮ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਚਿੱਟੇ ਦਾ ਦੌਰ ਜਿਹੜਾ ਉਹ ਚੱਲ ਰਿਹਾ ਹੈ, ਅਤੇ ਗਰਾਊਂਡਾਂ ਦੀ ਕੀ ਕੰਡੀਸ਼ਨ ਆ ਜਾਂ ਨੌਜਵਾਨ ਕਿਵੇਂ ਨੇ ਚਿੱਟੇ ਵਾਲੇ ਪਾਸੋਂ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਉਹਦੀ ਰੋਕਥਾਮ ਕੀ ਆ?
ਸਾਡੇ ਪਿੰਡ ਕੋਈ ਡਰੱਗ ਰਿਲੇਟਡ ਸਮੱਸਿਆ ਹੈ ਨਹੀਂ ਜੀ।
ਓਕੇ।
ਮੈਨੂੰ ਲੱਗਦਾ ਪੰਜਾਬ ਦਾ ਇੱਕੋ ਇੱਕ ਪਿੰਡ ਆ ਇਹ।
ਜੀ।
ਮੈਨੂੰ ਪਿੰਡਾਂ 'ਚੋਂ ਸਵਰਗ ਮੰਨਦਾ ਜੀ ਇਸ ਚੀਜ਼ ਤੋਂ।
ਜੀ।
ਸਾਡੇ ਪਿੰਡ ਨਾ ਹੀ ਕੋਈ ਨਸ਼ਾ ਬੱਚਾ ਕਰਦਾ ਜੀ, ਨਾ ਹੀ ਕੋਈ ਵੇਚਦਾ।
ਓਕੇ। ਅਤੇ ਗਰਾਊਂਡਾਂ ਜਿਹੜੀ ਸਕੂਲ ਦੀ ਤੁਸੀਂ ਗਰਾਊਂਡ ਦੀ ਗੱਲ ਕਰਦੇ ਹੋ ਵੀ ਗਰਾਊਂਡ ਕਿਵੇਂ ਦੀ, ਬੱਚਿਆਂ ਨੂੰ ਕੀ ਉੱਥੇ ਜਿੰਮ ਤਿਆਰ ਕਰਕੇ ਦਿਓਗੇ ਜਾਂ ਕੀ ਕਰਕੇ ਦਿਓਗੇ?
ਗਰਾਊਂਡ ਦੀ ਫਿਲਹਾਲ ਤਾਂ ਇਹੀ ਹੈ ਜੀ, ਗਰਾਊਂਡ ਆਲਰੇਡੀ ਉੱਥੇ ਏਟੀ ਟੂ ਦੀ ਇੱਕ ਬਿਲਡਿੰਗ ਬਣੀ ਹੋਈ ਹੈ ਜੀ।
ਹੂੰ ਹੂੰ।
ਉਹਦੀ ਬੁਨਿਆਦ ਲੰਘੀ ਹੋਈ ਹੈ ਜੀ। ਉਹ।